ਇਨਸਾਨ ਲਈ ਦੋ ਚੀਜ਼ਾਂ ਅਹਿਮ ਹਨ, ਇੱਕ ਗੁਰੂ ਦਾ ਡਰ ਤੇ ਇੱਕ ਗੁਰੂ ਦਾ ਦਰ। ਗੁਰੂ ਦਾ ਡਰ ਰਹੇਗਾ ਤਾਂ ਇਨਸਾਨ ਗੁਨਾਹਾਂ ਤੋਂ ਬਚਿਆ ਰਹੇਗਾ। ਜੇ ਇਨਸਾਨ ਨੂੰ ਗੁਰੂ ਦਾ ਡਰ ਰਹਿੰਦਾ ਹੈ ਤਾਂ ਇਨਸਾਨ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਕੋਈ ਵੀ ਗਲਤ ਕੰਮ ਨਹੀਂ ਕਰਦਾ ਅਤੇ ਨਾ ਹੀ ਉਹ ਕਿਸੇ ਦੂਜੇ ਇਨਸਾਨਾਂ ਦੇ ਬਾਰੇ ਗਲਤ ਨਹੀਂ ਸੋਚਦਾ। ਉਹ ਇਨਸਾਨ ਤਾਂ ਹਮੇਸ਼ਾ ਹੀ ਦੂਜੇ ਇਨਸਾਨਾਂ ਦੇ ਲਈ ਭਲਾ ਹੀ ਸੋਚਦਾ ਰਹਿੰਦਾ ਹੈ। ਇਸੀ ਤਰ੍ਹਾਂ ਜੇ ਇਨਸਾਨ ਆਪਦੇ ਮਨ ਵਿੱਚ ਇੱਕ ਹੀ ਗੁਰੂ ਦਾ ਦਰ ਮੰਨ ਲਏ ਤਾਂ ਉਹ ਇਨਸਾਨ ਆਪਣੀ ਜ਼ਿੰਦਗੀ ਵਿੱਚ ਬਹੁਤ ਹੀ ਸਾਰੀਆਂ ਖੁਸ਼ੀਆਂ ਪ੍ਰਾਪਤ ਕਰ ਸਕਦਾ ਹੈ। ਜੇ ਅਸੀਂ ਆਪਣੀ ਜ਼ਿੰਦਗੀ ਨੂੰ ਸੌਖੇ ਤੇ ਆਰਾਮ ਨਾਲ ਕੱਢਣੀ ਚਾਹੁੰਦੇ ਹਾਂ ਤਾਂ ਸਾਨੂੰ ਗੁਰੂ ਦਾ ਦਰ ਨਹੀਂ ਛੱਡਣਾ ਚਾਹੀਦਾ। ਉਸ ਨੂੰ ਹਮੇਸ਼ਾ ਹੀ ਮਨ ਵਿੱਚ ਸੱਚੇ ਦਿਲੋਂ ਯਾਦ ਕਰਦੇ ਰਹਿਣਾ ਚਾਹੀਦਾ ਹੈ। ਜਦੋਂ ਅਸੀਂ ਆਪਦੇ ਸੱਚੇ ਦਿਲੋਂ ਗੁਰੂ ਨੂੰ ਯਾਦ ਕਰਦੇ ਹਾਂ ਤਾਂ ਸਾਡੇ 'ਤੇ ਗੁਰੂ ਦੀ ਕਿਰਪਾ ਹੁੰਦੀ ਹੈ ਤੇ ਸਾਡੇ ਸਿਰ 'ਤੇ ਮਿਹਰ ਭਰਿਆ ਹੱਥ ਗੁਰੂ ਰੱਖਦਾ ਹੈ। ਇਸ ਲਈ ਇਨਸਾਨ ਨੂੰ ਆਪਦੀ ਜ਼ਿੰਦਗੀ ਵਿੱਚ ਗੁਰੂ ਦਾ ਡਰ ਵੀ ਜ਼ਰੂਰੀ ਹੈ ਤੇ ਗੁਰੂ ਦਾ ਦਰ ਵੀ ਜ਼ਰੂਰੀ ਹੈ। ਇਹ ਦੁਨੀਆ ਚਤਰ ਚਲਾਕਾਂ ਦੀ ਤੇ ਕੁਝ ਸਿਆਣਿਆਂ ਦੀ ਤੇ ਕੁਝ ਨਲਾਇਕਾਂ ਦੀ ਹੈ। ਇਸ ਸੰਸਾਰ ਵਿੱਚ ਬਹੁਤ ਤਰ੍ਹਾਂ ਦੀ ਦੁਨੀਆ ਵੱਸਦੀ ਹੈ। ਕੁਝ ਲੋਕ ਬਹੁਤ ਹੀ ਜ਼ਿਆਦਾ ਚਤਰ ਚਲਾਕ ਹਨ ਅਤੇ ਕੁਝ ਲੋਕ ਭੋਲੇ ਭਾਲੇ ਅਤੇ ਸਿਆਣੇ ਹਨ। ਜੋ ਲੋਕ ਜ਼ਿਆਦਾ ਚਰਚ ਚਤਰ ਚਲਾਕ ਹੁੰਦੇ ਹਨ, ਉਹ ਭੋਲੇ ਭਾਲੇ ਲੋਕਾਂ ਨੂੰ ਆਪਦੀਆਂ ਗੱਲਾਂ ਵਿੱਚ ਗੁੰਮਰਾਹ ਕਰ ਲੈਂਦੇ ਹਨ ਅਤੇ ਇਸ ਤਰ੍ਹਾਂ ਕੁਝ ਲੋਕ ਰੱਜ ਕੇ ਰੋਟੀ ਖਾਂਦੇ ਨੇ ਤੇ ਕੁਝ ਲੋਕ ਭੁੱਖੇ ਢਿੱਡ ਸੌਂ ਜਾਂਦੇ ਨੇ। ਜੋ ਫੜਦੇ ਪੱਲਾ ਸਤਿਗੁਰ ਦਾ, ਉਹ ਭਵ ਸਾਗਰ ਤਰ ਜਾਂਦੇ ਨੇ। ਨਾ ਮਾਣ ਕਰੀਂ ਕਿਸੇ ਗੱਲ ਦਾ, ਇੱਥੇ ਭਿਖਾਰੀ ਵੀ ਤੇ ਰਾਜੇ ਭਿਖਾਰੀ ਬਣ ਜਾਂਦੇ ਨੇ। ਇਸ ਸੰਸਾਰ ਵਿੱਚ ਕੁਝ ਨਹੀਂ ਪਤਾ ਚੱਲਦਾ ਕਿ ਕੁਝ ਲੋਕਾਂ ਨੂੰ ਤਾਂ ਰੋਟੀ ਰੱਜ ਕੇ ਨਸੀਬ ਹੋ ਜਾਂਦੀ ਹੈ ਤੇ ਕੁਝ ਲੋਕਾਂ ਨੂੰ ਖਾਲੀ ਪੇਟ ਹੀ ਸੌਣਾ ਪੈਂਦਾ ਹੈ। ਇਸ ਲਈ ਆਪਦੇ ਸਾਨੂੰ ਗੁਰੂ ਦੇ ਲੜ ਹੀ ਲੱਗਣਾ ਚਾਹੀਦਾ ਹੈ, ਜਿਸ ਤੋਂ ਸਾਨੂੰ ਖਾਣ ਲਈ ਰੋਟੀ ਅਤੇ ਪਹਿਨਣ ਲਈ ਕੱਪੜੇ ਮਿਲਦੇ ਹਨ। ਜਦੋਂ ਅਸੀਂ ਆਪਦੇ ਗੁਰੂ ਨੂੰ ਆਪਦੇ ਮਨ ਵਿੱਚ ਯਾਦ ਕਰਦੇ ਹਾਂ ਤਾਂ ਸਾਨੂੰ ਸਾਡੇ ਗੁਰੂ ਤੋਂ ਸਭ ਕੁਝ ਮਿਲ ਜਾਂਦਾ ਹੈ। ਫਿਰ ਸਾਡਾ ਗੁਰੂ ਸਾਨੂੰ ਕਦੇ ਵੀ ਭੁੱਖੇ ਢਿੱਡ ਨਹੀਂ ਸੌਣ ਦਿੰਦਾ। ਸਾਨੂੰ ਕੁਝ ਨਾ ਕੁਝ ਖਾਣ ਲਈ ਜ਼ਰੂਰ ਮਿਲ ਜਾਂਦਾ ਹੈ ਤੇ ਪਹਿਨਣ ਲਈ ਕੱਪੜੇ ਮਿਲ ਜਾਂਦੇ ਹਨ। ਜਦੋਂ ਸਾਡੇ 'ਤੇ ਸਾਡੇ ਗੁਰੂ ਦੀ ਮਿਹਰ ਹੁੰਦੀ ਹੈ ਤਾਂ ਅਸੀਂ ਉਸ ਟਾਈਮ ਆਪਦੀ ਜ਼ਿੰਦਗੀ ਵਿੱਚ ਖੁਸ਼ੀ ਨਾਲ ਰਹਿੰਦੇ ਹਾਂ। ਜੇ ਪਰਮਾਤਮਾ 'ਤੇ ਭਰੋਸਾ ਕਰਨਾ ਸਿੱਖਣਾ ਹੈ ਤਾਂ ਪੰਛੀਆਂ ਤੋਂ ਸਿੱਖੋ, ਕਿਉਂਕਿ ਜਦ ਉਸ ਇਨਸਾਨ ਸ਼ਾਮ ਨੂੰ ਵਾਪਸ ਘਰ ਜਾਂਦੇ ਨੇ ਤਾਂ ਉਹਨਾਂ ਦੀ ਚੁੰਝ ਵਿੱਚ ਕੱਲ੍ਹ ਹੀ ਕੱਲ੍ਹ ਦੇ ਲਈ ਕੋਈ ਦਾਣਾ ਨਹੀਂ ਹੁੰਦਾ। ਪੰਛੀ ਤਾਂ ਹਮੇਸ਼ਾ ਹੀ ਸਵੇਰ ਤੋਂ ਲੈ ਕੇ ਸ਼ਾਮ ਤੱਕ ਖਾਣੇ ਤੱਕ ਹੀ ਨਿਰਭਰ ਰਹਿੰਦੇ ਹਨ।
ਉਹ ਕੱਲ੍ਹ ਦੀ ਸਵੇਰ ਬਾਰੇ ਕੁਝ ਨਹੀਂ ਸੋਚਦੇ। ਮਨੁੱਖ ਹਮੇਸ਼ਾ ਹੀ ਅੱਗੇ ਬਾਰੇ ਸੋਚਦਾ ਰਹਿੰਦਾ ਹੈ। ਮਨੁੱਖ ਦੇ ਮਨ ਨੂੰ ਕਦੇ ਵੀ ਸੰਤੁਸ਼ਟੀ ਨਹੀਂ ਹੁੰਦੀ। ਮਨੁੱਖ ਦਾ ਮਨ ਹਰ ਟਾਈਮ ਭੜਕਦਾ ਰਹਿੰਦਾ ਹੈ ਤੇ ਮਨ ਦਾ ਮਨ ਹਰ ਟਾਈਮ ਮਾਇਆ ਇਕੱਠੀ ਕਰਨ ਵਿੱਚ ਲੱਗਾ ਰਹਿੰਦਾ ਹੈ। ਮਨੁੱਖ ਆਪਦੀ ਜ਼ਿੰਦਗੀ ਵਿੱਚ ਹਮੇਸ਼ਾ ਹੀ ਆਪਦੇ ਪੁੱਤ ਪੋਤਿਆਂ ਦੇ ਲਈ ਸਭ ਕੁਝ ਇਕੱਠਾ ਕਰਨ ਵਿੱਚ ਲੱਗਾ ਰਹਿੰਦਾ ਹੈ। ਮਨੁੱਖ ਜਦੋਂ ਮਾਇਆ ਇਕੱਠੀ ਕਰਨ ਵਿੱਚ ਲੱਗਾ ਹੁੰਦਾ ਹੈ ਤਾਂ ਮਨ ਉਸ ਟਾਈਮ ਪਰਮਾਤਮਾ ਨੂੰ ਯਾਦ ਨਹੀਂ ਕਰਦਾ ਤੇ ਪਰਮਾਤਮਾ ਨੂੰ ਭੁੱਲ ਜਾਂਦਾ ਹੈ ਤੇ ਮਾਇਆ ਦੇ ਜਾਲ ਵਿੱਚ ਫਸ ਜਾਂਦਾ ਹੈ। ਇਸ ਦੁਨੀਆ ਵਿੱਚ ਜੇ ਕੋਈ ਤੁਹਾਡਾ ਵਿਸ਼ਵਾਸ ਤੋੜੇ ਤਾਂ ਤੁਸੀਂ ਉਸ ਦਾ ਧੰਨਵਾਦ ਕਰੋ, ਕਿਉਂਕਿ ਉਹ ਲੋਕ ਹੀ ਸਿਖਾਉਂਦੇ ਹਨ ਕਿ ਵਿਸ਼ਵਾਸ ਸੋਚ ਸਮਝ ਕੇ ਕਰਿਆ ਕਰੋ। ਸਾਨੂੰ ਹਰ ਇੱਕ ਇਨਸਾਨ 'ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਤੇ ਵਿਸ਼ਵਾਸ ਉਸ ਇਨਸਾਨ 'ਤੇ ਕਰਨਾ ਚਾਹੀਦਾ ਹੈ ਜੋ ਤੁਹਾਡੇ ਦਿਲ ਦੇ ਵਿੱਚ ਵਸਿਆ ਹੁੰਦਾ ਹੈ, ਜੋ ਤੁਹਾਡੇ ਹਰ ਸੁੱਖ ਦੁੱਖ ਵਿੱਚ ਤੁਹਾਡੇ ਨਾਲ ਖੜ੍ਹਦਾ ਹੈ, ਉਸ ਇਨਸਾਨ 'ਤੇ ਹੀ ਵਿਸ਼ਵਾਸ ਹੁੰਦਾ ਹੈ। ਬਾਕੀ ਤਾਂ ਲੋਕ ਬਹੁਤ ਹੀ ਤੁਹਾਡੇ ਨਾਲ ਧੋਖਾ ਕਰਨ ਵਾਲੇ ਹੁੰਦੇ ਹਨ। ਉਹ ਤੁਹਾਡੇ ਨਾਲ ਹਰ ਟਾਈਮ ਹਰ ਗੱਲ ਵਿੱਚ ਧੋਖੇ ਵਾਲੀ ਗੱਲ ਹੀ ਕਰਦੇ ਹਨ। ਉਹਨਾਂ ਲੋਕਾਂ 'ਤੇ ਸਾਨੂੰ ਵਿਸ਼ਵਾਸ ਨਹੀਂ ਕਰਨਾ ਚਾਹੀਦਾ ਜੋ ਧੋਖੇਬਾਜ਼ ਹੁੰਦੇ ਹਨ। ਵਿਸ਼ਵਾਸ ਸਾਨੂੰ ਸੱਚੇ ਮਨ ਵਾਲਿਆਂ 'ਤੇ ਹੀ ਕਰਨਾ ਚਾਹੀਦਾ।